ਇਹ ਵੀ ਕੰਮ ਕਰ ਤੈਨੂੰ ਮੈਂ।
ਇੱਧਰ ਜੂਸ ਕੱਢ ਕੱਢ ਪਿਆਈ ਜਾਂਦਾ ਬਈ ਰਾਤ ਜੀ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਖੜੇ ਹਾਂ ਸ਼ਹੀਦਾਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਤੇ ਅੱਜ ਹੈਗਾ ਮਾਘੀ ਦਾ ਦਿਹਾੜਾ ਤੇ ਅੱਜ ਦਾ ਆਪਣਾ ਜਿਹੜਾ ਵਲੌਗ ਆ ਮਾਘੀ ਦੇ ਦਿਹਾੜੇ ਤੇ ਆ।
ਤੁਹਾਡਾ ਦਿੱਤਾ ਹੋਇਆ ਖੂਨ ਦਾ ਇੱਕ ਇੱਕ ਕਤਰਾ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਹੈ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਸੰਗਤ ਜੀ ਆਓ, ਖੂਨਦਾਨ ਕਰਕੇ ਕਿਸੇ ਦੀ ਵੀ ਜ਼ਿੰਦਗੀ ਬਚਾਉਣ ਦੇ ਵਿੱਚ ਸਫਲਤਾ ਪ੍ਰਾਪਤ ਕਰੋ, ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਤੇ ਆਪਾਂ ਜਿਹੜੇ ਨਾਲ ਬੱਚੇ ਵੀ ਲੈ ਕੇ ਆਏ, ਇਧਰ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਤੇ ਛੋਟੇ ਛੋਟੇ ਬੱਚੇ ਆ, ਇਹਨਾਂ ਨੇ ਵੀ ਜਿਹੜਾ ਮਾਘੀ ਦਾ ਕਹਿੰਦੇ ਅਸੀਂ ਜਿਹੜਾ ਮੇਲਾ ਵੇਖ ਕੇ ਆਉਣਾ ਵਾ ਸ੍ਰੀ ਮੁਕਤਸਰ ਸਾਹਿਬ, ਤੇ ਇਹਨਾਂ ਨੂੰ ਵੀ ਨਾਲ ਲੈ ਕੇ ਆਏ ਆ।
ਸੋ ਸੰਗਤ ਜੀ ਬੇਨਤੀ ਹੈ ਕਿ ਆਓ, ਵੱਧ ਤੋਂ ਵੱਧ ਖੂਨਦਾਨ ਕਰਕੇ ਜਾਓ। ਨਾਲ ਹੀ ਦਵਾਈਆਂ ਦਾ ਲੰਗਰ ਲੱਗਾ ਹੋਇਆ ਹੈ, ਕਿਸੇ ਨੂੰ ਵੀ ਕੋਈ ਜ਼ਰੂਰਤ ਹੈ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਸੋ ਆ ਕੇ ਫ੍ਰੀ ਦਵਾਈਆਂ ਵੀ ਲਿਜਾ।
ਤੇ ਸੰਗਤ ਦਾ ਜਿਹੜਾ ਹੜ੍ਹ ਆ ਚੁੱਕਿਆ ਵਾ, ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਖੂਨਦਾਨ ਦਵਾਈਆਂ ਵਾਲੇ ਕੈਂਪ ਜਿਹੜੇ ਲੱਗੇ ਹੋਏ ਆ, ਲੰਗਰ ਵੀ ਬਹੁਤ ਲੱਗੇ ਹੋਏ ਆ। ਇੱਥੇ ਬਾਈ ਦੇ ਆ ਜਿਹੜਾ ਖੂਨਦਾਨ ਵਾਲਾ ਜਿਹੜਾ ਇਹ ਪੋਸਟਰ ਚੱਕਿਆ ਹੋਇਆ ਵਾ ਜਾਂ ਬੋਰਡ ਲਾਇਆ ਹੋਇਆ ਵਾ ਬਈ ਖੂਨਦਾਨ ਕਰੋ, ਤੇ ਲੋਕ ਖੂਨਦਾਨ ਕਰੀ ਵੀ ਜਾਂਦੇ ਆ। ਲਓ ਬਈ ਜਿਹਨੇ ਜਹਾਜ਼ ਚੜਨਾ ਤੇ ਇੱਧਰ ਬਾਬੇ ਹੁਣੇ ਜਹਾਜ਼ ਚੜਾਉਣ ਨੂੰ, ਹਾਂ ਬਾਬੇ ਹੁਣੇ ਜਹਾਜ਼ ਵੀ ਚੜਾਉਂਦੇ ਇੱਥੇ। ਗੁਰਮਤਿ ਦੇ ਰਿਲੇਟਡ ਜਿਹੜੀਆਂ ਹਨਾ ਪੰਜਾਬੀ ਚ ਲਿਖੀਆਂ ਹੋਈਆਂ ਆ ਬੋਰਡ ਆ ਜੇ ਇਹ ਵੀ ਪਏ ਇੱਥੇ, ਜਿਨ੍ਹਾਂ ਦੇ ਗੁਰਬਾਣੀ ਜਿਹੇ ਸ਼ਬਦ ਲਿਖੇ ਹੋਏ ਆ। ਲਓ ਬਈ ਕਿਸੇ ਨੇ ਹੈਲੀਕਾਪਟਰ ਤੇ ਚੜਨਾ ਹੋਵੇ ਬਾਈ ਉਹ ਵੀ ਹੈਲੀਕਾਪਟਰ ਤੇ ਚੜਾ ਦੂਗਾ। ਤੇ ਤਿਆਰ ਹੋਈ ਜਾਂਦਾ ਵਾ ਇੰਜਣ ਉਂਜਣ। ਆਹ ਬਹੁਤ ਖਾਂਦੇ ਰਹੇ ਆ ਹਨਾ ਨਿੱਕੇ ਹੁੰਦੇ। ਇੱਕ ਬਾਈ ਇੱਥੇ ਲੱਗਾ ਹੋਇਆ ਖੂਨਦਾਨ ਕੈਂਪ, ਸਾਨੂੰ ਤੀਜਾ ਖੂਨਦਾਨ ਕੈਂਪ ਮਿਲ ਗਿਆ।
ਇੱਧਰ ਤਾਂ ਉਨਾਹਠ ਗਿਆਰਾਂ ਟਰੈਕਟਰ ਜਿਹੜਾ ਤਿਆਰ ਕੀਤਾ ਹੋਇਆ ਤੇ ਬਾਈ ਹੁਣੇ ਜਿਹੜਾ ਉਹ ਦੇਖੀ ਦੁਖੀ ਜਾਂਦੇ ਆ। ਤੇ ਦੂਜੇ ਪਾਸੇ ਜਿਹੜਾ ਮੇਲੇ 'ਚ ਉਹ ਵੀ ਦਿਖਾਉਣੇ ਆਪਾਂ ਤੁਹਾਨੂੰ। ਉਧਰਲੇ ਪਾਸੇ ਨਾ ਜਿਹੜੇ ਬਾਹਰਲੇ ਟਾਵਰ ਲੱਗੇ ਹੋਏ ਆ, ਉਹ ਸਾਹਮਣੇ ਵੇਖੋ ਪੈਟਰਨਸ ਟਾਵਰ ਜਿਹੜਾ ਮਲੇਸ਼ੀਆ ਦੇ ਵਿੱਚ ਆ, ਕੋਲਾਲੰਪੁਰ ਦੇ ਵਿੱਚ ਤੇ ਜਾਂ ਇੰਗਲੈਂਡ ਦੇ ਵਿੱਚ ਜੋ ਬਣਿਆ ਹੋਇਆ ਲੰਡਨ ਦੇ ਵਿੱਚ, ਤੇ ਉਹ ਹੈਗਾ ਟਾਵਰ ਜਿਹੜਾ ਇੱਥੇ ਬਣਿਆ ਹੋਇਆ ਵਾ, ਜਿਹੜਾ ਗੇਟ ਜਿਹਾ ਸਾਹਮਣੇ ਤੁਹਾਨੂੰ ਦਿਸੀ ਜਾਂਦਾ ਨਾ, ਇਹ ਹੈਗਾ ਵਾ ਜਿੱਧਰਲੇ ਪਾਸੇ ਚੰਡੋਲਾਂ ਲੱਗੀਆਂ ਹੋਈਆਂ। ਇੱਥੇ ਬਾਈ ਹੋਣਾਂ ਨੇ ਜਿਹੜਾ ਐਨਕਾਂ ਰੱਖੀਆਂ ਹੋਈਆਂ ਤੇ ਨਾਲ ਹੀ ਸਮਾਨ ਜਿਹੜਾ ਹੋਰ ਖੇਡਾਂ ਖੂਡਾਂ ਦਾ ਉਹ ਵੀ ਰੱਖੀ ਬੈਠੇ ਆ। ਤੇ ਇਹ ਵੀ ਥਾਂ ਥਾਂ ਤੇ ਬਾਈ ਹੁਣੇ ਐਨਕਾਂ ਵਾਲੇ ਜਿਹੜੇ ਘੜੀਆਂ ਵਾਲੇ ਹਨਾ ਬਹੁਤ ਥਾਵਾਂ ਤੇ ਬੈਠੇ। ਇੱਧਰ ਜਿਹੜੇ ਜਵਾਕਾਂ ਦੀਆਂ ਖੇਡਾਂ ਖੂਡਾਂ ਤੇ ਜਿੱਥੇ ਲੋਟ ਆਉਂਦੀ ਕਹਾਣੀ ਉੱਥੇ। ਤੇ ਬਾਕੀ ਆ ਬਾਈ ਮੰਗਣ ਮੁੰਗਣ ਵਰਗੀਆਂ ਬੀਬੀਆਂ ਵੀ ਜਿਹੜੀਆਂ ਬੈਠੀਆਂ। ਤੇ ਇੱਧਰਲੇ ਪਾਸੇ ਆ ਬਾਈ ਨੇ ਟਿੱਕੀਆਂ ਵਾਲੀ ਜਿਹੜੀ ਇੱਕ ਲਾਈ ਹੋਈ ਆ ਛੋਟੀ ਜਿਹੀ ਸ਼ੌਪ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਖਾਈ ਪੀ ਜਾਂਦੇ ਨਾਲ। ਤੇ ਇੱਧਰ ਬਾਈ ਲੰਗਰ ਵਾਲਾ ਜਿਹੜਾ ਟਰੈਕਟਰ, ਇਹ ਵੀ ਮੁੰਡੇ ਜਿਹੜੇ ਲੰਗਰ ਵਰਤਾਉਂਦੇ ਫਿਰਦੇ ਆ, ਚੱਲਦੇ ਫਿਰਦੇ ਮੇਲੇ ਦੇ ਵਿੱਚ।
ਇਹ ਕੰਮ ਕਰਨਾ ਹਲਾ, ਇਹ ਵੀ ਕੰਮ ਕਰਨਾ ਤੈਨੂੰ ਮੈਂ।
ਢਾਈ ਢਾਈ ਸੌ, ਢਾਈ ਢਾਈ ਸੌ, ਢਾਈ।
ਇੱਧਰ ਲੱਗੀ ਹੋਈ ਦਸਾਂ ਦਸਾਂ ਰੁਪਈਆਂ ਦੀ ਸੇਲ, ਜਿਹੜਾ ਲੇਡੀਜ਼ ਦਾ ਸਮਾਨ ਪਿਆ ਵਾ ਤੇ ਹੋਰ ਜਿਹੜਾ ਨੈਕ ਸੁੱਕ ਕਾਫੀ ਇੱਥੇ ਪਾਸੇ ਤੁਸੀਂ ਦੇਖ ਸਕਦੇ ਹੋ ਹਨਾ। ਵਾਹਵਾ ਲੰਮੀ ਜਿਹੜੀ ਇਹ ਹੈਗੀ ਆ ਦੁਕਾਨ ਤੇ ਨਾਲ ਬਾਬਾ ਵੀ ਜਿਹੜੇ ਵੀਡੀਓ ਬਣਾਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਆ ਜਿਹੜੀਆਂ ਵੰਗਾਂ ਪਈਆਂ ਬੱਚਿਆਂ ਵਾਲੀਆਂ ਜਾਂ ਵੱਡੀਆਂ, ਇਹ ਵੀ ਮੈਨੂੰ ਲੱਗਦਾ ਵੀਹ ਕੁ ਰੁਪਏ ਦਾ ਸ਼ਾਇਦ ਉਹ ਦਰਜਨ ਦੂਰਜਨ ਦਿੰਦੇ ਆ।
ਆਜੋ ਜੀ ਆਜੋ, ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਦਾਲ ਦਾ ਲੰਗਰ ਛਕ ਕੇ ਜੀ। ਵਾਹਿਗੁਰੂ ਜੀ ਪ੍ਰਸ਼ਾਦਾ।
ਓਏ ਆ ਇੱਥੋਂ ਮਿਲ ਜੂਗਾ
ਇੱਥੇ ਥਾਂ ਥਾਂ 'ਤੇ ਪੱਗਾਂ ਵੀ ਬੰਨੀ ਜਾਂਦੇ, ਜਿਹੜੇ ਪੱਗਾਂ ਜਿਨ੍ਹਾਂ ਨੇ ਬਣਾਉਣੀਆਂ ਜਾਂ ਹੈ ਨਾ ਬਣਾਉਣ ਦੇ ਸ਼ੌਕੀਨ ਆ ਜਾਂ ਜਿਨ੍ਹਾਂ ਤੋਂ ਸਹੀ ਨਹੀਂ ਬੰਨੀ ਜਾਂਦੀ, ਉਹਨਾਂ ਵਾਸਤੇ ਕਾਫੀ ਸਾਰੇ ਸੈਂਟਰ ਲੱਗੇ ਹੋਏ ਸੀ ਪੱਗਾਂ ਬਣਾਉਣ ਵਾਲੇ ਅਤੇ ਬੰਨ੍ਹਣ ਵਾਲੇ। ਅਤੇ ਇਹ ਵੀ ਜਿਹੜੇ ਇੱਥੇ ਪੱਗਾਂ ਬੰਨੀ ਜਾਂਦੇ ਆ ਮੁੰਡਿਆਂ ਦੇ ਜਿਨ੍ਹਾਂ ਨੇ ਬਣਾਉਣੀਆਂ ਹੈ ਨਾ।
ਹੈ ਕਿ ਮਹਾਨ ਸ਼ਹੀਦ ਭਾਈ ਸਾਹਿਬ ਸਿੰਘ ਜੀ ਤੇ ਪੰਜ ਪਿਆਰਿਆਂ ਦੇ ਵਿੱਚੋਂ ਸੀ ਤੇ ਉਹਨਾਂ ਦੀ ਜਗ੍ਹਾ ਇੱਧਰ ਦੀ ਵੀ ਜਾਇਆ ਜਾਊਗਾ, ਜਾਇਆ ਜਾਊਗਾ ਇੱਧਰ ਦੀ।
ਹਾਂਜੀ, ਅਸੀਂ ਚੁੱਪ ਪਹੁੰਚ ਚੁੱਕੇ ਹਾਂ
ਕਿੱਥੇ ਪਹੁੰਚ ਗਏ?
ਮੇਲੇ ਤੇ ਜੀ। ਤੇ ਹੁਣ ਅਸੀਂ ਦਰਸ਼ਨ ਕਰਾਂਗੇ ਤੇ ਮੇਲੇ ਦਾ ਆਨੰਦ ਮਾਣਾਂਗੇ ਤੇ ਐਂਡ ਤੱਕ ਬਣੇ ਰਹੋ ਵਲੌਗ।
ਮੇਲੇ ਤੇ। ਕਿੱਥੋਂ ਵਾਲੀ ਆ ਵੀ ਚਾਟ? ਜੈਪੁਰ ਵਾਲੀ ਬਾਈ ਜੈਪੁਰ ਵਾਲੀ ਚਾਟ ਲਈ ਫਿਰਦਾ। ਇਧਰਲੇ ਪਾਸੇ ਹੈਗਾ ਗੁਰਦੁਆਰਾ ਸਾਹਿਬ ਦਾ ਗੇਟ ਨੰਬਰ ਚਾਰ, ਤੇ ਇੱਥੇ ਕਰਵਾ ਕੇ ਆਪਾਂ ਆਪਦੇ ਜੋੜੇ ਜਮਾਂ ਤੇ ਫੇਰ ਆਪਾਂ ਕਰਾਂਗੇ ਦਰਸ਼ਨ ਗੁਰੂ ਸਾਹਿਬ ਦੇ। ਪਹਿਲਾਂ ਜਿਹੜੇ ਬੱਚੇ ਨਾਲ ਆਏ ਸੀ ਇਹਨਾਂ ਦੇ ਇੱਥੇ ਜੋੜੇ ਜਮ੍ਹਾਂ ਕਰਾਉਣ ਵਾਸਤੇ ਅਸੀਂ ਜਗ੍ਹਾ ਲੱਭੀ ਆ। ਬੱਚੇ ਖੁਸ਼ ਕਿਉਂਕਿ ਜੋੜੇ ਜਮ੍ਹਾਂ ਕਰਾਤੇ ਹੁਣ। ਸਾਡੇ ਬਾਬਾ ਜੀ ਵੀ ਖੁਸ਼। ਲੰਘਣ ਕਿਸੇ ਨੇ ਵੀ ਲੰਘਣਾ ਕੋਈ ਗਏ ਵੈਦੀ ਲੰਘਣਾ ਪੈਣਾ, ਵੈਦੀ ਹੋ ਕੇ ਲੰਘਣਾ ਪੈਣਾ, ਚੈੱਕ ਚੈਕਿੰਗ ਹੋਊਗੀ ਤੇਰੀ। ਭਾਈ ਇੱਥੇ ਅਸੀਂ ਕਰਨਾ ਪੰਜ ਇਸ਼ਨਾਨੇ,
ਠੀਕ ਹੈ।
ਸਾਰੀ ਸੰਗਤ ਨੇ ਕਰਨੇ, ਝੂਠ ਕੋਈ ਨਹੀਂ ਹਨਾ, ਝੂਠ ਕੋਈ ਨਹੀਂ, ਰੱਬ ਤੇ ਦੇਖਦਾ, ਪ੍ਰਮਾਤਮਾ ਵੇਖਦਾ ਵਾ। ਸਾਰੀ ਸੰਗਤ ਦੇ ਨਾਲ ਹੀ ਆ, ਪਰ ਸਾਡੇ ਨਾਲੋਂ ਚੰਗੇ ਬਜ਼ੁਰਗ ਆ ਜਿਹੜੇ ਇਸ਼ਨਾਨ ਕਰ ਰਹੇ ਮਾਘੀ ਤੇ।
ਬਜ਼ੁਰਗ ਕਰਦੇ ਹੋਏ ਮਾਘੀ ਤੇ ਇਸ਼ਨਾਨ, ਪ੍ਰਮਾਤਮਾ ਇਹਨਾਂ ਦੀ ਹਰ ਇੱਕ ਮਨੋਕਾਮਨਾ ਪੂਰਨ ਕਰੇ। ਸਾਡੇ ਪਿੰਡ ਦੇ ਮੁੱਖ ਗੁਰਦੁਆਰਾ ਸਾਹਿਬ ਦੇ ਮੁੱਖ ਹੈੱਡ ਗ੍ਰੰਥੀ ਬਾਬਾ ਜਗਦੀਪ ਸਿੰਘ, ਤੇ ਇਹਨਾਂ ਨੇ ਵੀ ਜਿਹੜੇ ਪੰਜ ਇਸ਼ਨਾਨੇ ਕਰ ਲਏ ਆ ਤੇ ਪਹੁੰਚ ਗਏ ਆ ਹੁਣ ਸੰਗਤਾਂ ਕੋਲੇ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਬਹੁਤ ਬਹੁਤ ਵਧਾਈ ਹੈ ਜੀ।
ਬਾਬਾ ਜੀ, ਇੱਥੇ ਗੁਰਦੁਆਰਾ ਸਾਹਿਬ ਇੱਕ ਤਾਂ ਹੈਗਾ ਨਾ ਗੁਰਦੁਆਰਾ ਟੁੱਟੀ ਗੰਢੀ, ਤੇ ਇਧਰਲੇ ਪਾਸੇ ਗੁਰਦੁਆਰਾ ਤੰਬੂ ਸਾਹਿਬ ਤੇ ਮਾਤਾ ਗੁਰਦੁਆਰਾ ਮਾਤਾ ਭਾਗ ਕੌਰ ਦਾ, ਤੇ ਕੋਈ ਇਤਿਹਾਸ ਤੁਸੀਂ ਦੱਸੋਗੇ ਸਾਨੂੰ, ਕਰੋਗੇ ਸਰਵਣ?
ਇਹ ਵੀਰ ਜੀ ਜਿਹੜਾ ਗੁਰਦੁਆਰਾ ਤੰਬੂ ਸਾਹਿਬ, ਇੱਥੇ ਮਹਾਰਾਜ ਨੇ ਤੰਬੂ ਲਾਇਆ ਸੀ, ਇੱਥੇ ਖਾਲਸਾ ਫੌਜਾਂ ਖੜੀਆਂ ਸੀ, ਖਿਦਰਾਣੇ ਦੀ ਢਾਬ ਸੀ। ਤੇ ਜਿਹੜਾ ਗੁਰਦੁਆਰਾ ਮਾਤਾ ਭਾਗ ਕੌਰ ਆ, ਉੱਥੇ ਮਾਤਾ ਭਾਗ ਕੌਰ ਨੇ ਆ ਕੇ ਸਾਰੇ ਸਿੰਘਾਂ ਨੂੰ ਲਲਕਾਰ ਪਾਈ ਸੀ ਕਿ ਤੁਸੀਂ ਮਹਾਰਾਜ ਨੂੰ ਬਦਾਵਾ ਕਿਉਂ ਲਿਖੀ ਜਾਂਦੇ ਆ, ਗੁਰੂ ਗੋਬਿੰਦ ਸਿੰਘ ਨੂੰ ਔਖੇ ਟਾਈਮ ਵਿੱਚ ਤਾਂ ਸਾਥ ਦੇਣਾ ਚਾਹੀਦਾ, ਤੁਸੀਂ ਛੱਡ ਕੇ ਪਿੱਛੇ ਤੁਰ ਗਏ ਆ।
ਅੱਛਾ ਜੀ, ਹਾਂਜੀ
ਇੱਥੇ ਫਿਰ ਖਿਦਰਾਣੇ ਦੀ ਢਾਬ ਤੇ ਬਹੁਤ ਭਾਰੀ ਜੰਗ ਹੋਇਆ ਸੀਗਾ। ਜਿੰਨੇ ਸਿੰਘ ਸ਼ਹੀਦ ਹੋਏ ਮਹਾਰਾਜ ਨੇ ਹਰੇਕ ਨੂੰ ਕਿਹਾ ਤੂੰ ਮੇਰਾ ਦਸ ਹਜ਼ਾਰੀ, ਤੂੰ ਮੇਰਾ ਵੀਹ ਹਜ਼ਾਰੀ, ਹਰੇਕ ਨੂੰ ਨਾਮ ਦਿੱਤੇ ਮਹਾਰਾਜ ਨੇ। ਜਿਹੜਾ ਗੁਰਦੁਆਰਾ ਤੁਸੀਂ ਇੱਧਰ ਸਾਹਮਣੇ ਵੇਖ ਰਹੇ ਆ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਇੱਥੇ ਭਾਈ ਮਹਾ ਸਿੰਘ, ਹੋਰ ਭਾਈ ਦਾਨ ਸਿੰਘ, ਭਾਈ ਦਰਬਾਰਾ ਸਿੰਘ, ਜਿੰਨੇ ਸਿੰਘ ਸੀ ਉਹਨਾਂ ਮਹਾਰਾਜ ਨੇ ਫਿਰ ਜਿਹੜਾ ਕਮਰ ਕੱਸੇ ਵਿੱਚ ਬਦਾਵਾ ਲਿਖਿਆ ਸੀਗਾ ਉਹ ਮਹਾਰਾਜ ਨੇ ਉੱਥੇ ਪਾੜਿਆ ਤੇ ਪਹਿਲੀ ਵਾਰ ਮਹਾਰਾਜ ਦੀ ਅੱਖਾਂ ਚੋਂ ਨੀਰ ਡਿੱਗਿਆ।
ਹਾਂਜੀ।
ਤੇ ਕਵੀ ਕਹਿੰਦਾ ਵੀ ਅੱਜ ਨੀਰ ਕਾਹਤੋਂ ਡਿੱਗਿਆ, ਤੇ ਮਹਾਰਾਜ ਕਹਿੰਦੇ ਵੀ ਅੱਜ ਮੇਰੇ ਸਿੰਘਾਂ ਨੇ ਜਿਹੜਾ ਬਦਾਵਾ ਲਿਖਿਆ ਸੀ ਉਹ ਸੱਚੀ ਇਹਨਾਂ ਨੇ ਕਬੂਲ ਕਰ ਲਿਆ ਤੇ ਮੈਂ ਬਦਾਵਾ ਇਹਨਾਂ ਦਾ ਪਾੜਤਾ ਤੇ ਸਾਡੀ ਟੁੱਟੀ ਗੰਢੀ ਗਈ ਆ।
ਅੱਛਾ,
ਤੇ ਇੱਥੇ ਭਾਈ ਮਹਾ ਸਿੰਘ ਹੁਣੀ ਫਿਰ ਬਾਅਦ ਵਿੱਚ ਕਿੰਨਾ ਲੰਮਾ ਸਮਾਂ ਬਾਅਦ ਵਿੱਚ ਗੱਲਾਂ ਕਰਦੇ ਕਰਦੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਆ। ਇਹ ਮਾਘੀ ਦਾ ਜਿਹੜਾ ਤਿਉਹਾਰ ਹੈ, ਇਸ਼ਨਾਨ ਕਰਨ ਵੀ ਪਵਿੱਤਰ ਮੰਨਿਆ ਗਿਆ। ਬਾਕੀ ਜਿਹੜਾ ਸਰੀਰ ਦਾ ਇਸ਼ਨਾਨ ਆ ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਮਨ ਦਾ ਇਸ਼ਨਾਨ। ਜਿਹੜਾ ਬੰਦਾ ਮਨ ਦਾ ਇਸ਼ਨਾਨ ਕਰਦਾ ਨਾ, ਮਨ ਦੀ ਮੈਲ ਤਾਂ ਤਾਈ ਰਹਿੰਦੀ ਆ, ਸਰੀਰ ਧੋਣ ਨਾਲ ਤਾਂ ਗਤੀ ਨਹੀਂ ਪੈਂਦੀ, ਮਨ ਧੋਣ ਨਾਲ ਗਤੀ ਪੈਂਦੀ। ਭਰੀਆ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਏ ਧੋਏ, ਭਰੀਆ ਮਤ ਪਾਪਾਂ ਕੈ ਸੰਗੋ, ਧੋਪੈ ਨਾਵੈ ਕੈ ਰੰਗ। ਜੇ ਮਨ ਦੀ ਮੈਲ ਲੱਗੀ ਹੋਵੇ ਤਾਂ ਭਾਈ ਬਾਣੀ ਨਾਲ ਲਹਿੰਦੀ। ਇਸ ਕਰਕੇ ਆਓ ਇਸ਼ਨਾਨ ਬਾਹਰੀ ਵੀ ਕਰੀਏ ਤੇ ਮਨ ਦਾ ਵੀ ਇਸ਼ਨਾਨ ਕਰੀਏ, ਉਹ ਬਾਣੀ ਨਾਲ ਹੀ ਹੁੰਦਾ ਭਾਈ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਇੱਥੇ ਹੈਗੀਆਂ ਭੇਟਾ ਰਹਿਤ ਪੁਸਤਕਾਂ, ਜਿਹੜੀਆਂ ਮਰਜ਼ੀ ਲੈ ਸਕਦੇ ਹੋ ਬਈ, ਸੇਵਾ ਲਾਈ ਹੋਈ ਆ ਬਾਬਿਆਂ ਦੀ।
ਤੰਗ ਚੜਾਈ ਜਾਂਦਾ, ਉਹਨੂੰ ਕੋਈ ਚੜੀ ਲੱਥੀ ਦੀ ਨਹੀਂ, ਨਾਲ ਇੱਥੇ ਮਾਘੀ ਦਾ ਮੇਲਾ, ਉਹ ਆਪਦਾ ਕੰਮ ਕਰੀ ਜਾਂਦਾ ਲੱਦਾ। ਇੱਧਰਲੇ ਹੀ ਪਾਸੇ ਹੈਗਾ ਚਾਹ ਦਾ ਲੰਗਰ ਤੇ ਇੱਧਰਲੇ ਪਾਸੇ ਹੀ ਹੈਗਾ ਲੰਗਰ ਦੂਜਾ ਪ੍ਰਸ਼ਾਦੇ ਪਾਣੀ ਦਾ। ਇੱਧਰ ਬਣੀ ਹੋਈ ਆ ਜਿਹੜਾ ਦਫ਼ਤਰ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ ਦਾ ਤੇ ਨਾਲ ਪਾਰਕਿੰਗ। ਇੱਧਰ ਹੈਗਾ ਗੁਰੂ ਕਾ ਲੰਗਰ ਤੇ ਨਿਹੰਗ ਸਿੰਘ ਵੀ ਖੜੇ ਆ।
ਉਧਰ ਮੈਂ ਕਹਾਂ ਵੀ ਪੀਜ਼ਾ ਲਾ।
ਇੱਥੇ ਮੁੰਡਿਆਂ ਨੇ ਖਾ ਲਿਆ ਚੂਰਨ, ਪੇਟ ਕਰ ਲਿਆ ਸਾਫ਼ ਤੇ ਹੁਣ ਵੇਖੋ ਸਾਥੋਂ ਨਹੀਂ ਹੋਣੇ ਤੁਸੀਂ ਮਾਫ। ਹੁਣ ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕਣਾ,
ਫਿਰ ਅਸੀਂ ਮੇਲੇ ਦਾ ਆਨੰਦ ਮਾਣਾਂਗੇ, ਵਲੌਗ ਡੋਲਾਂ ਦੇ ਝੂਟੇ ਲਵਾਂਗੇ ਤੁਸੀਂ।
ਇੱਧਰ ਹੈਗਾ ਲੰਗਰ ਹਾਲ ਤੇ ਸੰਗਤ ਸਾਡੀ ਚੱਲੀ ਆ ਪਹਿਲਾਂ ਲੰਗਰ ਹਾਲ 'ਚ ਪ੍ਰਸ਼ਾਦਾ ਪਾਣੀ ਛਕੂਗੀ। ਲਓ ਜੀ, ਆ ਆ ਗਿਆ ਲੰਗਰ ਹਾਲ। ਚਲੋ ਬਾਈ, ਇਧਰੋਂ ਲੈ ਕੇ ਆਉਣੇ ਭਾਂਡੇ ਥਾਲ ਤੇ ਫੇਰ ਅਸੀਂ ਇੱਥੇ ਬੈਠਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ। ਆਵੇ ਇੱਧਰ ਕੁੜੀ ਆ ਉਹਦਾ ਬੈਲੈਂਸ ਵਿਖਾਉਂਦੀ ਹੋਈ, ਉੱਤੇ ਨਾਲ ਰੱਖੀਆਂ ਹੋਈਆਂ ਦੋ ਗੜਵੀਆਂ। ਵਿਚਾਰੀ ਥੱਕ ਗਈ ਕਿਉਂਕਿ ਇਹ ਬਹੁਤ ਟਾਈਮ ਦੀ ਲੱਗੀ ਆ। ਇੱਧਰ ਜੂਸ ਕੱਢ ਕੱਢ ਪਿਆਈ ਜਾਂਦਾ ਬਈ ਰਾਤ ਜੀ। ਲਓ ਸਪਲਾਈ ਮਹਿਕਮਾ ਵੀ ਨਾਲ ਹੀ ਆ। ਆਹ ਲੰਗਰ ਲੱਗਾ ਹੋਇਆ ਵਾ, ਜੂਸ ਦਾ ਪੀ ਲਓ। ਪੀਣੀ ਪੰਜਾਹ ਰੁਪਈਏ ਦਾ ਗਲਾਸ ਆ। ਟਲੀਆਂ ਟਲੀਆਂ ਲੈਣੀਆਂ। ਓਏ ਸੌਰੀ
ਗਰਮਾ ਗਰਮ ਪ੍ਰਸ਼ਾਦਾ ਜੀ, ਗਰਮਾ ਗਰਮ ਦਾਲ, ਗਰਮਾ।
ਆ ਜਾਓ, ਛੋਟਾ ਡੱਬਾ ਪੰਜਾਹ ਰੁਪਏ ਦਾ, ਵੱਡਾ ਸੌ ਰੁਪਏ ਦਾ ਬਾਈ ਜੀ।
ਚਲੋ ਚਲੋ,
ਤੇਜ਼ਾਬ ਬਣਦਾ, ਗੈਸ ਬਣਦੀ ਆ, ਕਾਲਜਾ ਮੱਚਦਾ, ਸਾੜ ਪੈਂਦਾ ਮਾਲਕ।
ਥਾਂ ਥਾਂ ਤੇ ਹੀ ਟਰੈਕਟਰਾਂ ਵਾਲੇ ਖੜੇ ਆ ਲੰਗਰ ਲੈ ਕੇ। ਤੇ ਇੱਧਰ ਦੇਖ ਲਓ ਬਾਈ, ਲੰਗਰ ਪਾਣੀ ਹੈ ਜਿਹੜਾ ਉਹ ਟਰਾਲੀ ਦੇ ਵਿੱਚ ਹੀ ਰੱਖਿਆ ਹੋਇਆ ਵਾ ਤੇ ਕੱਢ ਕੇ ਉੱਤੇ ਹੀ ਵਰਤਾਈ ਜਾਂਦੇ ਆ। ਵੈਸੇ ਠੀਕ ਆ, ਤੇ ਜਿਹਨੇ ਛਕਣਾ ਉਹ ਛਕੀ ਜਾਂਦੇ ਆ।
ਇੱਥੇ ਇਹਨਾਂ ਨੇ ਵੱਖਰੀ ਜਿਹੀ ਕਿਸਮ ਦੀਆਂ ਜਿਹੜੀਆਂ ਮੁਰਗੀਆਂ ਰੱਖੀਆਂ ਤੇ ਇਹਨਾਂ ਦਾ ਰੇਟ ਜਿਹੜਾ ਪੰਦਰਾਂ ਸੌ ਦਾ ਜੋੜਾ। ਹੁਣ ਆਪਾਂ ਚੱਲੇ ਹਾਂ ਵਾਪਸ ਜਿੱਥੇ ਆਪਣੇ ਖੜ੍ਹੇ ਨਾਲ ਦੇ, ਅਤੇ ਕਿਉਂਕਿ ਹੁਣ ਜਿਹੜਾ ਆਪਾਂ ਸਾਰਾ ਉੱਧਰਲਾ ਪ੍ਰੋਗਰਾਮ ਆਪਾਂ ਕਰ ਆਏ ਸੀ, ਨਾਲੇ ਮੇਲਾ ਦਿਖਾ ਲਿਆਂਦਾ ਸੀ ਬੱਚਿਆਂ ਨੂੰ, ਅਤੇ ਇੱਧਰ ਮੋਢਿਆਂ 'ਤੇ ਬੈਠ ਕੇ ਜਿਹੜਾ ਮੇਲਾ ਦੇਖਦਾ ਹੋਇਆ ਆਪਦੇ ਪਿਓ ਦੇ।